ਹੈਲੋ ਫਰੈਂਡਸ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਮੇਰੇ ਚੈਨਲ Becarefull ਤੇ। ਤਾਂ ਅੱਜ ਦੀ ਜਿਹੜੀ ਰੈਸਿਪੀ ਆ, ਵੈਸੇ ਤਾਂ ਤੁਹਾਨੂੰ ਪਤਾ ਲੱਗ ਗਈ ਹੋਏਗੀ, ਕਾਲਾ ਖੱਟਾ ਗੋਲੇ ਦੀ ਰੈਸਿਪੀ, ਜਿਹੜੀ ਕਿ ਛੋਟਿਆਂ ਨੂੰ, ਬੱਚਿਆਂ ਨੂੰ, ਵੱਡਿਆਂ ਨੂੰ, ਸਾਰਿਆਂ ਨੂੰ ਬਹੁਤ ਪਸੰਦ ਹੁੰਦੀ ਆ। ਗਰਮੀਆਂ ਦੀ ਸਭ ਤੋਂ ਬੈਸਟ ਚੀਜ਼ ਹੈ। ਇਹਦੇ ਲਈ ਆਪਾਂ ਨੂੰ ਫੂਡ ਕਲਰ ਚਾਹੀਦਾ, ਕਿਉਂਕਿ ਬਲੈਕ ਕਲਰ ਜਿਹੜਾ ਨਹੀਂ ਮਿਲਦਾ ਹੈਗਾ ਫੂਡ, ਉਹ ਆਪਾਂ ਗ੍ਰੀਨ ਤੇ ਰੈੱਡ ਕਲਰ ਨੂੰ ਮਿਕਸ ਕਰਕੇ ਬਲੈਕ ਕਲਰ ਬਣਾਵਾਂਗੇ। ਫੂਡ ਕਲਰ ਬਹੁਤ ਈਜ਼ੀਲੀ ਜਿਹੜੀ ਨੀਅਰ ਬਾਏ ਤੁਹਾਡੇ ਸ਼ਾਪਸ ਹੁੰਦੀਆਂ ਨੇ, ਕਰਿਆਨਾ ਸਟੋਰਸ ਹੁੰਦੇ ਆ, ਉੱਥੇ ਅਵੇਲੇਬਲ ਹੁੰਦੇ ਨੇ। ਸੋ ਅੱਧਾ ਚਮਚ ਤੋਂ ਜ਼ਿਆਦਾ ਮੈਂ ਗ੍ਰੀਨ ਕਲਰ ਪਾਇਆ, ਉਨਾ ਹੀ ਬਰਾਬਰ ਦਾ ਮੈਂ ਰੈੱਡ ਕਲਰ ਪਾਇਆ ਐਂਡ ਇੱਕ ਚਮਚ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਰੱਖ ਦੇਵਾਂਗੇ ਸਾਈਡ ਤੇ। ਹੁਣ ਆਪਾਂ ਤਿਆਰ ਕਰਾਂਗੇ ਲਿਕੁਇਡ ਜਿਹੜਾ ਬਣਾਉਣਾ ਵਾ। ਇਹਦੇ ਲਈ ਮੈਂ ਇੱਕ ਕੌਲੀ ਜਿਹੜੀ ਕੀ ਹੈ ਚੀਨੀ ਦੀ ਲਈ ਹੈ ਐਂਡ ਹਾਫ ਕੌਲੀ ਆਪਾਂ ਪਾਣੀ ਦੀ ਪਾਵਾਂਗੇ ਐਂਡ ਇਹਨੂੰ ਮੈਲਟ ਹੋਣ ਦੇਵਾਂਗੇ ਚੰਗੀ ਤਰ੍ਹਾਂ। ਗੈਸ ਦੀ ਜਿਹੜੀ ਫਲੇਮ ਹੈ ਉਹ ਆਪਾਂ ਲੋ ਟੂ ਮੀਡੀਅਮ ਹੀ ਰੱਖਣੀ ਹੈ, ਜ਼ਿਆਦਾ ਤੇਜ਼ ਨਹੀਂ ਕਰਨੀ ਹੈਗੀ। ਤੇ ਜਿਹੜਾ ਆਪਾਂ ਚੀਨੀ ਆ, ਇਹਨੂੰ ਆਪਾਂ ਇੱਕ ਤਾਰ ਵਾਲੀ ਚੀਨੀ ਨਹੀਂ ਬਣਾਉਣਾ ਹੈਗਾ, ਇਹਨੂੰ ਆਪਾਂ ਲਿਕੁਇਡ ਹੀ ਰੱਖਣਾ ਹੈ, ਜਿਵੇਂ ਸ਼ਹਿਦ ਹੁੰਦਾ, ਹਨੀ ਹੁੰਦਾ, ਉਵੇਂ। ਸੋ ਦੇਖੋ, ਚੀਨੀ ਮੈਲਟ ਹੋ ਰਹੀ ਆ। ਇਹਨੂੰ ਵਧੀਆ ਟੇਸਟ ਦੇਣ ਲਈ ਆਪਾਂ ਇਹਦੇ ਵਿੱਚ ਪਾਵਾਂਗੇ ਕਾਲਾ ਨਮਕ ਐਂਡ ਕਾਲੇ ਨਮਕ ਦੀ ਜਿਹੜੀ ਕੁਆਂਟਿਟੀ ਆ ਉਹ ਆਪਾਂ 1 ਤੋਂ 1.5 ਚਮਚ ਪਾਉਣਾ ਹੈ। ਬਾਕੀ ਡਿਪੈਂਡ ਕਰਦਾ ਤੁਸੀਂ ਕਿੰਨੀ ਚਾਸ਼ਨੀ ਬਣਾ ਕੇ ਰੱਖ ਰਹੇ ਹੋ, ਉਸ ਹਿਸਾਬ ਨਾਲ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਤੇ ਅੱਧਾ ਕੁ ਚਮਚ ਆਪਾਂ ਪਾਣਾ ਹੈ ਚਿੱਟਾ ਨਮਕ, ਜਿਹੜਾ ਨਾਰਮਲ ਨਮਕ ਹੁੰਦਾ, ਜਿਹੜਾ ਆਪਾਂ ਡੇਲੀ ਯੂਜ਼ ਕਰਦੇ ਹਾਂ। ਐਂਡ ਇਹਦੇ ਵਿੱਚ ਆਪਾਂ ਭੁੰਨਿਆ ਹੋਇਆ, ਪੀਸਿਆ ਹੋਇਆ ਜੀਰਾ ਪਾਵਾਂਗੇ 1 ਚਮਚ ਐਂਡ ਹੁਣ ਇਹਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਤੇ ਗੈਸ ਦੀ ਫਲੇਮ, ਜਿਵੇਂ ਮੈਂ ਤੁਹਾਨੂੰ ਦੱਸਿਆ ਵਾ, ਲੋ ਟੂ ਮੀਡੀਅਮ ਹੀ ਰੱਖਣੀ ਆ। ਐਂਡ ਇਹਨੂੰ ਚੰਗੀ ਤਰ੍ਹਾਂ ਪੱਕਣ ਤੋਂ ਬਾਅਦ ਚੀਨੀ ਚੰਗੀ ਤਰ੍ਹਾਂ ਮੈਲਟ ਹੋ ਗਈ ਆ। ਸੋ ਜਿਹੜਾ ਆਪਾਂ ਫੂਡ ਕਲਰ ਬਣਾ ਕੇ ਰੱਖਿਆ ਸੀ ਸਾਈਡ ਤੇ, ਉਹ ਵੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਇਹਨੂੰ ਹਿਲਾਉਂਦੇ ਜਾਵਾਂਗੇ ਐਂਡ ਇਹਨੂੰ ਕੁੱਕ ਕਰਨ ਲਈ ਆਪਾਂ ਨੂੰ ਜ਼ਿਆਦਾ ਨਹੀਂ ਤਾਂ 2 ਤੋਂ 3 ਮਿੰਟ ਹੋਰ ਲੱਗਣਗੇ। ਸੋ ਇਹਦੇ ਵਿੱਚ ਹੁਣ ਮੈਂ ਐਡ ਕਰ ਰਹੀ ਹਾਂ ਨਿੰਬੂ। 1 ਤੋਂ 1.5 ਨਿੰਬੂ ਦਾ ਰਸਾ ਆਪਾਂ ਇਹਦੇ ਵਿੱਚ ਐਡ ਕਰ ਦੇਣਾ ਵਾ। ਅਗਰ ਤੁਹਾਡੇ ਕੋਲ ਸਿਟਰਿਕ ਐਸਿਡ ਪਿਆ ਵਾ ਤਾਂ ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ, ਬਟ ਮੇਰੇ ਕੋਲ ਨਹੀਂ ਸੀ, ਸੋ ਇਸ ਲਈ ਮੈਂ ਨਿੰਬੂ ਪਾ ਦਿੱਤਾ ਵਾ। ਨਿੰਬੂ ਦੇ ਨਾਲ ਕੀ ਹੁੰਦਾ, ਨਿੰਬੂ ਦਾ ਰਸ ਅਗਰ ਆਪਾਂ ਚੀਜ਼ 'ਚ ਐਡ ਕਰਦੇ ਆ ਤਾਂ ਜਿਹੜੀ ਉਹਦੀ ਲਾਈਫ ਟਾਈਮ ਆ ਉਹ ਵੱਧ ਜਾਂਦੀ ਹੈ। ਸੋ ਇਹਨੂੰ ਆਪਾਂ ਸਟੋਰ ਕਰਕੇ ਵੀ ਰੱਖ ਸਕਦੇ ਆ ਬੋਟਲ 'ਚ ਪਾ ਕੇ। ਹੁਣ ਇਹ ਪ੍ਰੋਪਰ ਤਿਆਰ ਹੋ ਗਿਆ ਹੈ, ਗੈਸ ਦੀ ਫਲੇਮ ਆਫ ਕਰ ਦਿੱਤੀ ਹੈ। ਇਹਨੂੰ ਥੋੜ੍ਹਾ ਜਿਹਾ ਠੰਡਾ ਕਰਾਂਗੇ ਐਂਡ ਇਹਨੂੰ ਚੰਗੀ ਤਰ੍ਹਾਂ ਪੁਣ ਲਵਾਂਗੇ। ਇੱਕ ਬਾਉਲ ਦੇ ਵਿੱਚ ਜਾਂ ਕਿਸੇ ਗਲਾਸ ਦੇ ਵਿੱਚ ਪੁਣ ਕੇ ਆਪਾਂ ਸਾਈਡ 'ਤੇ ਰੱਖ ਲਵਾਂਗੇ। ਹੁਣ ਮੈਂ ਤਿਆਰ ਕਰ ਰਹੀ ਹਾਂ ਬਰਫ਼ ਦਾ ਗੋਲਾ, ਜਿਹੜਾ ਕਿ ਆਪਾਂ ਬਚਪਨ ਦੇ ਵਿੱਚ ਬਹੁਤ ਖਾਧਾ ਵਾ। ਮੇਰਾ ਬਹੁਤ ਫੇਵਰੇਟ ਸੀਗਾ ਪਰਸਨਲੀ ਤੇ ਮੈਂ ਹੁਣ ਵੀ ਖਾਂਦੀ ਹਾਂ। ਸੋ ਬਰਫ਼ ਆਪਾਂ ਲੈ ਲਈ ਆ, ਇਹਦੇ ਛੋਟੇ ਛੋਟੇ ਪੀਸ ਕਰਕੇ ਆਪਾਂ ਮਿਕਸੀ 'ਚ ਪਾਵਾਂਗੇ ਤੇ ਇਹਨੂੰ ਗ੍ਰਾਈਂਡ ਕਰਾਂਗੇ। ਹੁਣ ਆਪਾਂ ਕਰਾਂਗੇ ਗੋਲਾ ਤਿਆਰ। ਜਿਵੇਂ ਆਪਣੀ ਗਲੀ ਦੇ ਵਿੱਚ ਭਾਈ ਆਂਦਾ ਹੁੰਦਾ ਹੈ, ਅੰਕਲ ਆਂਦਾ ਹੁੰਦਾ ਹੈ, ਗੋਲਾ ਤਿਆਰ ਕਰਦਾ ਹੈ, ਸੇਮ ਉਵੇਂ ਹੀ ਮੈਂ ਟਰਾਈ ਕੀਤਾ ਵਾ ਆਪਣੇ ਜਿਹੜੇ ਵਿਊਅਰਸ ਨੇ ਉਹਨਾਂ ਨੂੰ ਦਿਖਾਉਣ ਵਾਸਤੇ। ਐਂਡ ਬਰਫ਼ ਆਪਾਂ ਗਿਲਾਸ 'ਚ, ਛੋਟੇ ਗਲਾਸ 'ਚ ਪਾ ਲਈ ਆ ਐਂਡ ਮੇਰੇ ਕੋਲ ਤੀਲੀ ਪਈ ਸੀਗੀ, ਜਿਹੜੀ ਡੱਕਾ ਹੁੰਦਾ ਵਾ ਗੋਲੇ ਵਾਲਾ, ਉਹ ਆਪਾਂ ਇਹਦੇ ਵਿੱਚ ਪਾ ਕੇ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਬਰਫ਼ ਨੂੰ ਪ੍ਰੈਸ ਕਰਨਾ ਵਾ। ਐਂਡ ਨਾਓ ਜਿੰਨੀ ਬਰਫ਼, ਜਿੱਡਾ ਵੱਡਾ gola ਤੁਸੀਂ ਬਣਾਉਣਾ ਚਾਹੁੰਦੇ ਹੋ, ਤੁਹਾਡੀ ਮਰਜ਼ੀ ਆ। ਐਂਡ ਹੁਣ gola ਤਿਆਰ ਵਾ। ਗੋਲੇ ਨੂੰ ਆਪਾਂ ਬਾਹਰ ਕੱਢਿਆ, ਦੇਖੋ ਕਿੰਨਾ ਵਧੀਆ ਬਣਿਆ ਵਾ। ਹੁਣ ਇਹਦੇ ਉੱਤੇ ਪਾਵਾਂਗੇ ਆਪਾਂ ਜਿਹੜਾ ਕਾਲਾ ਖੱਟਾ ਮਿਸ਼ਰਣ ਤਿਆਰ ਕੀਤਾ ਵਾ ਉਹ। ਹਾਂਜੀ, ਕਾਲਾ ਖੱਟਾ gola ਆਪਣਾ ਤਿਆਰ ਹੈ। ਹੁਣ ਚੁਸਕੀਆਂ ਲੈ ਲੈ ਕੇ ਖਾਓ ਤੇ ਗਰਮੀਆਂ ਨੂੰ ਇੰਜੋਏ ਕਰੋ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਰੈਸਿਪੀ ਪਸੰਦ ਆਈ ਹੋਏਗੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ।